ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera। ਤੁਸੀਂ ਜਾਣਦੇ ਹੋ ਜਿਵੇਂ ਨਵਾਂ ਨਵੇਂ ਵੀਡੀਓ ਆਪਣੀ ਆਉਂਦੀਆਂ। ਅੱਜ ਤੁਹਾਨੂੰ ਕਰਾਉਣੇ ਆ ਸਾਡੇ ਪਿੰਡ ਦੇ ਜਿਹੜੇ ਪੁਰਾਤਨ ਖੂਹ ਹੈ। ਸੋ ਇਹ ਬਜ਼ੁਰਗਾਂ ਨੇ, ਬਾਬਾ ਮਿੱਡੂ ਸਿੰਘ ਜੀ ਨੇ, ਉਹਨਾਂ ਨੇ ਲਵਾਇਆ ਸੀ ਇਹ ਜਦੋਂ ਪਿੰਡ ਵੱਜਿਆ ਸੀ ਮਿੱਡੂ ਖੇੜਾ। ਉਸ ਟਾਈਮ ਤੇ ਤੁਹਾਨੂੰ ਪਤਾ ਹੀ ਹੈ ਪਾਣੀ ਦੀ ਕਿੱਲਤ ਹੁੰਦੀ ਸੀ, ਸੋ ਉਸ ਟਾਈਮ 'ਤੇ ਖੂਹ ਲੱਗਦੇ ਸੀ ਪੂਰੇ ਡੂੰਘੇ। ਹੁਣ ਆਹ ਖੂਹ ਲਾ ਰੱਖਿਆ, ਸੋ ਪੁਰਾਤਨ ਖੂਹ ਹੈ। ਸੋ ਹੋਰ ਵੀ ਮੈਨੂੰ ਵੀਰ ਦੱਸਿਓ ਵੀ ਕਿਹੜੇ ਕਿਹੜੇ ਪਿੰਡਾਂ 'ਚ ਇਸ ਤਰ੍ਹਾਂ ਦੇ ਪੁਰਾਤਨ ਖੂਹ ਹੈਗੇ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਹੋਰ ਵੀ ਲੋਕਾਂ ਤੱਕ ਪਹੁੰਚੇ। ਦੇਖਭਾਲ ਚੰਗੀ ਹੈ ਵੈਸੇ, ਸੜਕਾਂ ਛੁੜਕਾਂ ਬਣ ਗਈਆਂ ਹੁਣ, ਸੋ ਬਰਾਬਰ ਆ ਗਿਆ। ਪਹਿਲਾਂ ਖੜਾ ਹੁੰਦਾ ਸੀ ਉੱਚਾ। ਵੈਸੇ ਇਹਨੂੰ ਰੰਗ ਰੂੰਗ ਕਰ ਦਿੰਦੇ ਆਏ ਸਾਲ, ਲੋਕ ਇੱਥੇ ਆਉਂਦੇ ਆ ਬੜੇ। ਸੋ ਸੋਹਣਾ ਲੱਗੇ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਵੀ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਜੋ ਕਿ ਸਾਡੇ ਬਜ਼ੁਰਗਾਂ ਨੇ ਜਦੋਂ ਪਿੰਡ ਬੰਨਿਆ ਸੀ ਉਸ ਟਾਈਮ ਲਾਇਆ ਸੀ। ਸੋ ਬੜੀ ਚੰਗੀ ਹਾਲਤ 'ਚ ਅੱਜ ਵੀ ਇਹ ਸਮਾਂ ਸਾਂਭ ਸੰਭਾਲ ਕਰਕੇ ਰੱਖਿਆ ਹੋਇਆ। ਸੋ ਰੰਗ ਰੂੰਗ ਕੀਤਾ, ਹੁਣ ਵੈਸੇ ਤਾਂ ਹੈਗਾ ਬੰਦ ਏ, ਪਰ ਸਾਂਭ ਸੰਭਾਲ ਇਹਦੀ ਚੰਗੀ ਹੈ। ਰੰਗ ਰੂੰਗ ਕਰਕੇ ਉੱਤੇ ਲਾ ਰੱਖਿਆ ਇਹਦੇ ਜਾਲ ਵੀ ਵਿੱਚ ਕੋਈ ਚੀਜ਼ ਨਾ ਡਿੱਗੇ। ਪਾਣੀ ਦਾ ਭਰਿਆ ਖੜਾ ਕਿਉਂਕਿ ਨਾਲ ਸਾਡੇ ਥੋੜ੍ਹਾ ਜਿਹਾ ਛੱਪੜ ਵਾਲਾ ਥਾਂ ਆ ਜਾਂਦਾ। ਸੋ ਅੱਜ ਵੀ ਚੰਗੀ ਹਾਲਤ 'ਚ। ਦੱਸਿਓ ਵੀ ਕਿਹਦੇ ਕਿਹਦੇ ਪਿੰਡ 'ਚ ਖੂਹ ਹਜੇ ਵੀ ਵਧੀਆ ਪਏ ਆ ਹਾਲਤਾਂ 'ਚ। ਇਹ ਪੁਰਾਤਨ ਖੂਹ ਹੈ ਜੀ ਸਾਡੇ ਪਿੰਡ ਦਾ। ਜਦੋਂ ਪਿੰਡ ਵੱਜਿਆ ਸੀ ਉਦੋਂ ਬਜ਼ੁਰਗਾਂ ਨੇ ਲਾਇਆ ਸੀ, ਕਿਉਂਕਿ ਉਸ ਟਾਈਮ ਪਾਣੀ ਦੀਆਂ ਬਹੁਤ ਕਿੱਲਤਾਂ ਹੁੰਦੀਆਂ ਸੀ ਅਤੇ ਉਸ ਟਾਈਮ ਫਿਰ ਖੂਹ ਲੱਗਦੇ ਸੀ ਪਿੰਡਾਂ 'ਚ। ਸਾਡੀਆਂ ਮਾਤਾਵਾਂ, ਬਜ਼ੁਰਗ ਇੱਥੋਂ ਪਾਣੀ ਲੈ ਕੇ ਜਾਂਦੇ ਸੀ ਘਰਾਂ ਵਾਸਤੇ ਪੀਣ ਨੂੰ। ਇਹੀ ਖੂਹ ਹੁੰਦੇ ਸੀ ਉਦੋਂ ਜਰੀਆ ਪੁਰਾਣੇ ਟਾਈਮ 'ਚ। ਸੋ ਵੈਸੇ ਤਾਂ ਇਹਨੂੰ ਉਵੇਂ ਆ ਦੀਵਾਰਾਂ ਦਵੂਰਾਂ ਸਾਰੀਆਂ ਇਹਦੀਆਂ ਪੁਰਾਣੀਆਂ ਹੀ ਆ ਉਸ ਟਾਈਮ ਦੀਆਂ, ਸਾਰੀਆਂ ਉਸ ਟਾਈਮ ਦੀਆਂ ਦੀਵਾਰਾਂ ਹੀ ਆ। ਠੀਕ ਹੈ ਨਾ, ਰੰਗ ਕਰ ਦਿੰਦੇ ਆ, ਰੰਗ ਰੂੰਗ ਕਰਕੇ ਵਧੀਆ ਹਾਲਤ 'ਚ ਰੱਖਿਆ ਹੋਇਆ ਇਹਨਾਂ ਨੇ। ਸੋ ਮੈਨੂੰ ਹੋਰ ਵੀ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿੰਨੇ ਕਿੰਨੇ ਦੇ ਪਿੰਡਾਂ 'ਚ ਇਸ ਤਰ੍ਹਾਂ ਸਾਂਭ ਕੇ ਰੱਖੇ ਹੋਏ ਆ ਖੂਹ। ਸੋ ਸਾਡੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਅੱਜ ਵੀ ਵਧੀਆ ਚੰਗੀ ਦੇਖਭਾਲ ਹੈ ਇਹਦੀ। ਸੋ ਆਏ ਸਾਲ ਦੇ ਸਾਲ ਰੰਗ ਕ ਹੋ ਜਾਂਦਾ ਇਹਨੂੰ। ਥੜਾ ਥੁੜਾ ਵੈਸੇ ਤਾਂ ਨੀਵਾਂ, ਕਿਉਂਕਿ ਤਾਂ ਕਿ ਸੜਕਾਂ ਬਣ ਗਈਆਂ ਹੁਣ ਚਾਰ ਚੁਫੇਰੇ। ਬਾਕੀ ਪਾਣੀ ਦਾ ਭਰਿਆ ਖੜਾ ਵਿੱਚ ਤੁਸੀਂ ਦੀਂਹਦੇ ਹੀ ਹੈ। ਕਾਫੀ ਡੂੰਘਾ ਹੁੰਦਾ ਸੀ ਪਹਿਲਾਂ। ਇਹਦੇ ਪਹਿਲਾਂ ਜਾਲ ਲੱਗਿਆ ਸੀ, ਉਹ ਜਾਲ ਹੈਗਾ ਹਜੇ ਵੀ ਥੱਲੇ ਤੁਹਾਨੂੰ ਦੇਖਦਾ, ਪਰ ਹੁਣ ਇਹ ਬੰਦ ਕਰਤਾ ਕਿਉਂਕਿ ਡੂੰਘਾ ਬਹੁਤ ਜ਼ਿਆਦਾ ਸੀ ਇਹ।
ਬੜੇ ਸੋਹਣੇ ਢੰਗ ਨਾਲ ਹਜੇ ਵੀ ਸੰਭਾਲ ਕੇ ਰੱਖਿਆ। ਤੁਸੀਂ ਵੀ ਦੱਸੋ ਵੀ ਕਿਹੜੇ ਕਿਹੜੇ ਪਿੰਡਾਂ 'ਚ ਇਸ ਤਰ੍ਹਾਂ ਖੂਹ ਜਿਹੜੇ ਸਾਂਭ ਸੰਭਾਲ ਕੇ ਰੱਖੇ ਆ, ਹਜੇ ਵੀ ਪਏ ਆ ਖੂਹ ਜਿਹੜੇ। ਇਹ ਬੜਾ ਸੋਹਣਾ ਖੂਹ ਹੈ ਯਾਰ। ਇਹ ਚੀਜ਼ਾਂ ਸਾਂਭ ਕੇ ਰੱਖੋ ਮੇਰੇ ਵੀਰੋ ਪਿੰਡਾਂ 'ਚ। ਸਾਰਿਆਂ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਬੇਨਤੀ ਹੈ, ਇਹ ਜਿਹੀਆਂ ਚੀਜ਼ਾਂ ਸਾਂਭ ਕੇ ਰੱਖੋ, ਕਿਉਂਕਿ ਇਹ ਚੀਜ਼ਾਂ ਹੁਣ ਤਾਂ ਬਣਦੀਆਂ ਵੀ ਨਹੀਂ, ਪੁਰਾਤਨ ਚੀਜ਼ਾਂ ਹੈ, ਚੰਗੀਆਂ ਚੀਜ਼ਾਂ। ਚੰਗੀ ਸੰਭਾਲ ਵੀ ਸਾਡੇ ਪਿੰਡ ਤੇ ਚੰਗੀ, ਰੰਗ ਰੁੰਗ ਆਏ ਸਾਲ ਦੇ ਸਾਲ ਹੋ ਜਾਂਦਾ। ਵੈਸੇ ਹੁਣ ਤਾਂ ਇਹ ਚੱਲਦੇ ਨਹੀਂ, ਬਸ ਇੱਕ ਯਾਦ ਹੈ ਬਜ਼ੁਰਗਾਂ ਦੀ ਜੋ ਪਹਿਲਾਂ ਵਾਲੇ ਟਾਈਮ 'ਚ ਉਦੋਂ, ਕਿਉਂਕਿ ਪਾਣੀ ਬੜਾ ਉੱਚੇ ਖੂਹ ਹਰੇਕ ਪਿੰਡ 'ਚ ਹੀ ਹੁੰਦੇ ਸੀ, ਪਰ ਸਾਡੇ ਪਿੰਡ ਨੇ ਹਜੇ ਵੀ ਸਾਂਭ ਕੇ ਰੱਖ ਛੱਡਿਆ ਖੂਹ। ਸੋ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹਦੇ ਪਾਸੇ ਤਾਂ ਛੱਪੜ ਹੈ ਪੁਰਾਣਾ ਜਿਹੜਾ, ਉਹ ਮੰਨ ਲਓ ਪੰਚਾਇਤ ਨੇ ਪੱਕਾ ਕਰਤਾ ਸੀ, ਉਸ ਤੋਂ ਬਾਅਦ ਉਹਨਾਂ ਨੂੰ ਵਰਤ।